ਖੰਨਾ ਦੀਆਂ ਬੇਟੀਆਂ ਨੇ ਖੇਡਾਂ ਵਿੱਚ ਗੋਲਡ ਤੇ ਬ੍ਰੌਂਜ਼ ਮੈਡਲ ਆਪਣੇ ਨਾਮ ਕੀਤਾ ਹੈ। ਇਹ ਖੇਡਾਂ ਮੋਰਿੰਡਾ ਵਿੱਚ ਹੋਈਆਂ ਸਨ ਤੇ ਇੱਕ ਤੋਂ ਚਾਰ ਦਸੰਬਰ ਤੱਕ ਚੱਲੀਆਂ ਸਨ। ਇਹਨਾਂ Punjab State Primary School Games ਦੇ ਵਿੱਚ ਖੰਨਾ ਦੀਆਂ ਬੇਟੀਆਂ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ। ਇਹ ਛੋਟੀਆਂ-ਛੋਟੀਆਂ ਬੱਚੀਆਂ ਗੋਲਡ ਤੇ ਬ੍ਰੌਂਜ਼ ਮੈਡਲ ਲੈ ਕੇ ਆਈਆਂ ਨੇ। ਇਸ ਮੌਕੇ ਬੱਚਿਆਂ ਦੇ ਮਾਪੇ ਤੇ ਕੋਚ ਬਹੁਤ ਜ਼ਿਆਦਾ ਖੁਸ਼ ਦਿਖਾਈ ਦਿੱਤੇ ਨੇ। ਰਿਤਿਕਾ ਗਾਂਧੀ ਨੇ ਗੋਲਡ ਮੈਡਲ ਜਿੱਤਿਆ ਹੈ ਤੇ ਪ੍ਰਿਯਲਪ੍ਰੀਤ ਕੌਰ ਨੇ ਬ੍ਰੌਂਜ਼ ਮੈਡਲ ਆਪਣੇ ਨਾਮ ਕੀਤਾ ਹੈ। ਗੋਲਡ ਮੈਡਲ ਜਿੱਤਣ ਵਾਲੀ ਰਿਤਿਕਾ ਗਾਂਧੀ ਨੇ ਦੱਸਿਆ ਹੈ ਕਿ ਉਹ ਮਾਪਿਆਂ ਅਤੇ ਕੋਚ ਮੈਡਮ ਦੀ ਮਦਦ ਦੇ ਨਾਲ ਅੱਜ ਗੋਲਡ ਮੈਡਲ ਜਿੱਤ ਸਕੀ ਹੈ। ਬ੍ਰੌਂਜ਼ ਮੈਡਲ ਜਿੱਤਣ ਵਾਲੀ ਪ੍ਰਿਯਲਪ੍ਰੀਤ ਕੌਰ ਨੇ ਦੱਸਿਆ ਹੈ ਕਿ ਉਹ ਬਹੁਤ ਖੁਸ਼ ਹੈ ਤੇ ਅਗਲੀ ਵਾਰ ਗੋਲਡ ਮੈਡਲ ਜਿੱਤਣ ਦੇ ਲਈ ਮਿਹਨਤ ਕਰੇਗੀ। ਏਸ਼ੀਅਨ ਗੇਮ ਖਿਡਾਰੀ ਇੰਟਰਨੈਸ਼ਨਲ ਕੋਚ ਸਿਮੀ ਬੱਤਾ ਨੇ ਦੱਸਿਆ ਹੈ ਕਿ ਇਹਨਾਂ ਬੱਚੀਆਂ ਨੇ ਸ਼ਾਨਦਾਰ ਪ੍ਰਦਰਸ਼ਨ ਕਰਕੇ ਇਹ ਮੁਕਾਮ ਹਾਸਿਲ ਕੀਤਾ ਹੈ। ਉਹਨਾਂ ਨੇ ਮਾਪਿਆਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੀਆਂ ਬੱਚੀਆਂ ਨੂੰ ਸੈਲਫ ਡਿਫੈਂਸ ਸਿਖਾਉਣ, ਤਾਂ ਜੋ ਜਲੰਧਰ ਵਰਗੇ ਹਾਲਾਤ ਪੈਦਾ ਹੋਣ ਤੇ ਬੱਚੀਆਂ ਲੜ ਕੇ ਆਪਣੀ ਜਾਨ ਬਚਾ ਸਕਣ। ਇਸ ਮੌਕੇ ਪੂਜਾ ਗੋਇਲ ਨੇ ਦੱਸਿਆ ਹੈ ਕਿ ਉਹਨਾਂ ਦੀ ਅਕੈਡਮੀ ਬੱਚੀਆਂ ਨੂੰ ਸੈਲਫ ਡਿਫੈਂਸ ਸਿਖਾਉਣ ਦੇ ਲਈ ਹਰ ਕੋਸ਼ਿਸ਼ ਕਰ ਰਹੀ ਹੈ। ਜੇਕਰ ਕਿਸੇ ਕੋਲ ਪੈਸੇ ਨਹੀਂ ਨੇ ਤਾਂ ਉਹ ਬੱਚੀਆਂ ਨੂੰ ਫ੍ਰੀ ਸੈਲਫ ਡਿਫੈਂਸ ਕੋਚਿੰਗ ਦੇਣਗੇ। ਇਸ ਮੌਕੇ gold medalist Ritika Gandhi, bronze medalist Priyalpreet Kaur, Asian game ਖਿਡਾਰੀ ਇੰਟਰਨੈਸ਼ਨਲ ਕੋਚ ਸਿਮੀ ਬੱਤਾ ਤੇ ਪੂਜਾ ਗੋਇਲ ਵੱਲੋਂ ਕੀ ਕੁਝ ਕਿਹਾ ਗਿਆ ਹੈ, ਜਰਾ ਤੁਸੀਂ ਵੀ ਸੁਣੋ।
ਬੇਟਾ ਤੁਹਾਡਾ?
ਰਿਤਿਕਾ ਗਾਂਧੀ।
ਅੱਛਾ, ਤੁਹਾਡਾ ਕਿਹੜਾ ਮੈਡਲ ਆਇਆ ਤੇ ਕਿੱਥੇ ਹੋਇਆ ਸੀ ਬੇਟੇ?
ਮੋਰਿੰਡੇ ਹੋਇਆ ਸੀ ਮੈਚ, ਮੇਰਾ ਗੋਲਡ ਮੈਡਲ ਆਇਆ, ਮੈਨੂੰ ਬਹੁਤ ਵਧੀਆ ਲੱਗ ਰਿਹਾ।
ਕਿੰਨੇ ਕੁ ਹੋਰ ਬੱਚੇ ਆਏ ਸੀਗੇ? ਕਿ- ਅਹ ਕਿੱਥੋਂ ਕਿੱਥੋਂ ਬੱਚੇ ਆਏ ਸੀਗੇ? ਸ਼ਹਿਰਾਂ ਤੋਂ ਆਏ ਸੀ ਬੱਚੇ?
ਹਾਂਜੀ, ਕੋਈ ਕੋਈ ਬਠਿੰਡੇ ਤੋਂ ਆਇਆ ਸੀ, ਕੋਈ
ਕਿੰਨ ਕਿ-
ਕੋਈ ਪਟਿਆਲਾ ਤੋਂ ਆਇਆ ਸੀ।
ਕਿੰਨਾ ਕੁ ਮੁਸ਼ਕਿਲ ਸੀਗਾ ਕੰਪੀਟੀਸ਼ਨ?
ਮੁਸ਼ਕਿਲ ਸੀਗਾ ਥੋੜ੍ਹਾ ਹੋਰ।
ਲੱਗਦਾ ਸੀਗਾ ਵੀ ਮੈਂ ਮੈਡਲ ਜਿੱਤ ਪਾਉਂਗੀ?
ਲੱਗ ਰਿਹਾ ਸੀ ਜੀ।
ਅੱਛਾ, ਸਭ ਤੋਂ ਵੱਧ ਮਿਹਨਤ ਕਿਹਨੇ ਕਰਾਈ ਹੈ, ਕੋਚ ਨੇ ਕਰਾਈ ਹੈ ਜਾਂ ਕਿਹਦੀ ਸਭ ਤੋਂ ਵੱਧ ਸਪੋਰਟ ਕਿਹਦੀ ਰਹੀ ਹੈ?
ਕੋਚ ਨੇ ਕਰਵਾਈ ਹੈ, ਪੇਰੈਂਟਸ ਨੇ ਕਰਵਾਈ ਹੈ।
ਕੌਣ ਨੇ ਕੋਚ ਤੁਹਾਡੇ?
ਸਿੰਬੱਤਾ ਮੈਮ, ਪੂਜਾ ਮੈਮ।
ਕਿੰਨੇ ਘੰਟੇ ਤੁਸੀਂ ਗੇਮ ਨੂੰ ਦਿੰਦੇ ਹੋ? ਕਿੰਨਾ ਟਾਈਮ ਦਿੰਦੇ ਹੋ?
ਦੋ ਘੰਟੇ।
ਪੜ੍ਹਦੇ ਵੀ ਹੋ ਨਾਲ ਉਹਨੇ ਬਰਾਬਰ ਹੀ?
ਹਾਂਜੀ।
ਅੱਛਾ, ਜਦੋਂ ਘਰੇ ਦੱਸਿਆ ਤੁਸੀਂ ਫੋਨ ਕਰਕੇ ਵੀ ਮੇਰਾ ਗੋਲਡ ਮੈਡਲ ਆਇਆ, ਕੀ ਕਿਹਾ ਕਰਦੇ ਨੇ?
ਘਰਦਿਆਂ ਨੇ ਕਿਹਾ ਬਹੁਤ ਵਧੀਆ।
ਖੁਸ਼ ਹੋ ਗਏ ਘਰ ਦੇ?
ਹਾਂਜੀ।